ਦੋਸਤੋ, ਅਕਸਰ ਨਾ ਸਾਡੇ ਵਿੱਚ ਕਈ ਵਾਰ ਨਿਰਾਸ਼ਾ ਪੈਦਾ ਹੋ ਜਾਂਦੀ ਹੈ ਜਦੋਂ ਐਸੇ ਲੀਡਰ ਜਿੱਤ ਜਾਂਦੇ ਨੇ ਜਿਹੜੇ ਫੁੱਲੀ ਕਰਪਟਡ ਹੁੰਦੇ ਨੇ ਅਤੇ ਜਿਹੜੇ ਲੀਡਰ ਹਮੇਸ਼ਾ ਜਿਨ੍ਹਾਂ ਦਾ ਕੰਮ ਸਿਰਫ ਮਨੀ ਮਾਈਂਡਡ ਹੁੰਦਾ, ਜਿਹੜੇ ਪੈਸੇ 'ਤੇ ਇੱਕ ਧਿਆਨ ਹੁੰਦਾ, ਉਹ ਵੋਟਾਂ ਦੇ ਉੱਪਰ ਅੰਨ੍ਹਾ ਪੈਸਾ ਵੀ ਵਹਾਉਂਦੇ ਨੇ, ਅੰਨ੍ਹਾ ਪੈਸਾ ਲਾਉਂਦੇ ਨੇ ਅਤੇ ਉਹ ਫਿਰ ਜਿੱਤ ਜਾਂਦੇ ਨੇ। ਫਿਰ ਨਾ ਨਿਰਾਸ਼ ਹੋ ਜਾਂਦੇ ਨੇ, ਕਿਉਂਕਿ ਆਮ ਤੌਰ 'ਤੇ ਅਸੀਂ ਸੁਣਦੇ ਹਾਂ ਵੀ ਜਿਹੜੇ ਲੋਕਤੰਤਰ ਦੀ ਫਾਇਦੇ ਵੀ ਬਹੁਤ ਨੇ, ਪਰ ਲੋਕਤੰਤਰ ਦਾ ਇੱਕ ਨੁਕਸਾਨ ਵੀ ਹੈ। ਉਹ ਨੁਕਸਾਨ ਕੀ ਹੈ ਵੀ ਇੱਥੇ ਸੌ ਗਧਾ ਅਤੇ ਦਸ ਘੋੜੇ। ਹੁਣ ਸੌ ਗਧਾ ਹੋਵੇ ਅਤੇ ਦਸ ਘੋੜੇ ਹੋਣ, ਉਹ ਗਧੇ ਘੋੜਿਆਂ ਦਾ ਮੁਕਾਬਲਾ ਕਦੇ ਨਹੀਂ ਕਰ ਸਕਦੇ, ਪਰ ਗਿਣਤੀ ਉਹਨਾਂ ਗਧਿਆਂ ਦੀ ਜ਼ਿਆਦਾ ਹੈ, ਘੋੜਿਆਂ ਦੀ ਘੱਟ ਹੈ। ਸੋ ਜੇਕਰ ਕੋਈ ਅਸੀਂ ਦੇਖੀਏ ਵੀ ਕੋਈ ਜੇਕਰ ਚੰਗਾ ਲੀਡਰ ਹਾਰ ਜਾਂਦਾ ਹੈ, ਕੋਈ ਇਮਾਨਦਾਰ ਲੀਡਰ, ਕੋਈ ਸੱਚਾ ਲੀਡਰ, ਕੋਈ ਪੰਥ ਨੂੰ ਸਮਰਪਿਤ ਲੀਡਰ ਹਾਰ ਜਾਂਦਾ, ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜਿਹੜੇ ਸਾ ਆਪਾਂ ਨਿਰਾਸ਼ ਹੋ ਕੇ ਬਹਿ ਜਾਈਏ। ਸ ਸਗੋਂ ਸਾਨੂੰ ਖੁਸ਼ ਹੋਣਾ ਚਾਹੀਦਾ ਵੀ ਉਸ ਬੰਦੇ ਮਗਰ ਵੀ ਘੱਟ ਤੋਂ ਘੱਟ ਇੰਨੇ ਬੰਦੇ ਖੜ੍ਹੇ ਨੇ। ਮੈਂ ਅਕਸਰ ਦੇਖਦਾ ਗਾ ਵੀ ਸਾਡੇ ਵਿੱਚ ਨਾ ਉਬਾਲ ਬਹੁਤ ਆਉਂਦੇ ਨੇ, ਜਦੋਂ ਤਾਂ ਅਸੀਂ ਇੱਕਦਮ ਉੱਪਰ ਨੂੰ ਚਲੇ ਜਾਂਦੇ ਹਾਂ, ਇੱਕਦਮ ਅਸੀਂ ਨਿਮਾਣ ਵੱਲ ਆ ਜਾਂਦੇ ਹਾਂ। ਜੇ ਸਾਡਾ ਬੰਦਾ ਜਿੱਤ ਜੇ, ਹੁਣ ਜੇ ਫਰਜ਼ ਕਰੋ ਬਹੁਤ ਆਜ਼ਾਦ ਉਮੀਦਵਾਰ ਪੰਜਾਬ ਦੇ ਵਿੱਚ ਖੜ੍ਹੇ ਹੋਏ ਨੇ, ਕਿ ਸਾਰੇ ਚਾਹੁੰਦੇ ਨੇ, ਸਿੱਖ ਪੰਥ ਵੀ ਚਾਹੁੰਦਾ ਵੀ ਅੰਮ੍ਰਿਤਪਾਲ ਜਿੱਤੇ, ਸਰਬਜੀਤ ਸਿੰਘ ਖਾਲਸਾ ਜਿੱਤੇ, ਪਰ ਹੋ ਸਕਦਾ ਵੈਸੇ ਜੋ ਹੋਣਾ ਉਹ ਤਾਂ ਭਵਿੱਖ ਦੇ ਵਿੱਚ ਹੈ। ਪਰ ਕਈ ਵਾਰ ਮੈਂ ਦੇਖਦਾ ਵੀ ਲੋਕਾਂ ਦੇ ਵਿੱਚ ਨਾ ਨਿਰਾਸ਼ਾ ਆ ਜਾਂਦੀ ਹੈ ਯਾਰ ਵੀ ਲੋਕ ਸੱਚ ਨਾਲ ਖੜ੍ਹਦੇ ਨਹੀਂ। ਇੱਕ ਗੱਲ ਸੰਗਤ ਜੀ ਮੈਂ ਤੁਹਾਨੂੰ ਦੱਸਾਂ, ਸੱਚ ਨਾਲ ਖੜ੍ਹਨ ਵਾਲੇ ਹਮੇਸ਼ਾ ਘੱਟ ਹੁੰਦੇ ਨੇ। ਇਹ ਗੱਲ ਤੁਸੀਂ ਪੱਲੇ ਸਾਨੂੰ ਬੰਨ੍ਹ ਲੈਣੀ ਚਾਹੀਦੀ ਆ, ਸੱਚ ਨਾਲ ਖੜ੍ਹਨ ਵਾਲੇ ਬਹੁਤ ਘੱਟ ਹੁੰਦੇ ਨੇ ਅਤੇ ਝੂਠ ਦਾ ਪਹਿਰਾ ਹੁੰਦਾ। ਅਤੇ ਹੁਣ ਤਾਂ ਚੱਲ ਵੀ ਕਲਯੁੱਗ ਰਿਹਾ ਅਤੇ ਕਲਯੁੱਗ ਦੇ ਵਿੱਚ ਝੂਠ ਦਾ ਪਹਿਰਾ ਜ਼ਿਆਦਾ ਆ। ਸੋ ਜੇਕਰ ਚੰਗੇ ਲੀਡਰ, ਹੁਣ ਪਿਛਲੀ ਵਾਰ ਬੀਬੀ ਖਾਲੜਾ ਹਾਰ ਗਈ ਸੀ, ਠੀਕ ਆ, ਸਾਨੂੰ ਨਿਰਾਸ਼ਾ ਹੈ ਲੋਕਾਂ ਨਾਲ ਵੀ ਯਾਰ ਤੁਸੀਂ ਬੀਬੀ ਖਾਲੜਾ ਨੂੰ ਹਰਾ ਦਿੱਤਾ ਜਿਹੜੀ ਐਡੀ ਵੱਡੀ ਪੰਥ ਨੂੰ ਦੇਣ ਸੀ, ਪਰ ਅਸੀਂ ਇਹਨੂੰ ਸਕਾਰ ਪੋਜ਼ੀਟਿਵ ਤੌਰ 'ਤੇ ਲਈਏ ਕਿ ਫਿਰ ਵੀ ਬੀਬੀ ਖਾਲੜਾ ਮਗਰ ਢਾਈ ਤਿੰਨ ਲੱਖ ਵੋਟ 'ਤੇ ਪਈ ਆ ਨਾ, ਢਾਈ ਤਿੰਨ ਲੱਖ ਬੰਦਾ ਤਾਂ ਹੈ ਜੋ ਸੱਚ ਦੇ ਰਾਹ 'ਤੇ ਚੱਲਦਾ। ਸੋ ਜੇਕਰ ਸਾਨੂੰ ਸਮੇਂ-ਸਮੇਂ ਸੱਚ ਦੀ ਹਾਰ, ਜੇਕਰ ਅਸੀਂ ਕਹੀਏ ਵੀ ਸੱਚ ਹਾਰਦਾ, ਸੱਚ ਹਾਰਦਾ ਨਹੀਂ ਹੁੰਦਾ। ਸ਼ੁਰੂਆਤ ਵਿੱਚ ਝੂਠ ਜਿੱਤਦਾ ਹੀ ਜਿੱਤਦਾ, ਅਖੀਰ ਤੱਕ ਕਹਿ ਲਵੋ ਵੀ ਝੂਠ ਬਲਵਾਨ ਰਹਿੰਦਾ, ਪਰ ਆਖਰ ਨੂੰ ਸੱਚ ਉਹਦੇ ਉੱਤੇ ਇਹੋ ਜਿਹਾ ਹੱਲਾ ਬੋਲਦਾ ਕਿ ਆਖਰ ਨੂੰ ਫਿਰ ਸੱਚ ਉੱਭਰ ਕੇ ਆਉਂਦਾ ਅਤੇ ਸੱਚ ਦੀ ਜਿੱਤ ਹੁੰਦੀ ਹੈ। ਸੋ ਬਹੁਤ ਵਾਰ ਕਈ ਬੰਦਿਆਂ ਨੂੰ ਮਿਲਦੇ ਹਾਂ, ਹੁਣ ਫਰੀਦਕੋਟ ਦੇ ਵਿੱਚ ਕਈ ਕਹਿੰਦੇ ਨੇ ਜੀ ਸ਼ਾਇਦ ਮੁਸ਼ਕਿਲ ਲੱਗਦਾ ਸਰਬਜੀਤ ਸਿੰਘ ਸ਼ਾਇਦ ਜਿੱਤੇ, ਲੋਕ ਜਿਹੜੀ ਮੌਜੂਦਾ ਪਾਰਟੀ ਹੈ ਇਹਦੇ ਮਗਰ ਹੀ ਨੇ, ਜਾਂ ਲੋਕ ਜਿਹੜੀਆਂ ਪਾਰਟੀਆਂ ਚੱਲੀ ਆਉਂਦੇ ਨੇ ਰਵਾਇਤੀ ਪਾਰਟੀਆਂ ਉਹਨਾਂ ਮਗਰ ਹੀ ਨੇ। ਉਹ ਉਹਨਾਂ ਕੋਲ ਪੈਸਾ ਵੀ ਬਹੁਤ ਆ, ਉਹਨਾਂ ਕੋਲ ਧਨ ਵੀ ਬਹੁਤ ਆ, ਅਤੇ ਉਹਨਾਂ ਕੋਲ ਲੋਕਾਂ ਨੂੰ ਵੱਡੀਆਂ ਵੱਡੀਆਂ ਰੈਲੀਆਂ ਕਰਨ ਵਾਸਤੇ ਬਹੁਤ ਜ਼ਿਆਦਾ ਧਨਾਢ ਬੰਦਿਆਂ ਨਾਲ ਉਹਨਾਂ ਦੇ ਲਿੰਕ ਨੇ। ਸੋ ਨਿਰਾਸ਼ਾ ਜਿਹੀ ਪੈਦਾ ਹੋ ਜਾਂਦੀ ਆ। ਪਰ ਦੇਖੋ ਤੁਸੀਂ ਸੰਗਤ ਜੀ, ਇਹ ਨਿਰਾਸ਼ ਹੋਣ ਵਾਲੀ ਗੱਲ ਨਹੀਂ। ਨਿਰਾਸ਼ਾ ਉਦੋਂ ਹੋਣੀ ਚਾਹੀਦੀ ਹੈ ਜਦੋਂ ਸੱਚ ਨਾਲ ਕੋਈ ਵੀ ਨਾ ਖੜ੍ਹਾ ਹੋਵੇ। ਜਿੰਨਾ ਚਿਰ ਸੱਚ ਨਾਲ ਇੱਕ ਬੰਦਾ ਵੀ ਖੜ੍ਹਾ ਤਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ। ਸਾਨੂੰ ਉਸੇ ਵਕਤ ਉਸ ਪ੍ਰਭੂ ਦਾ ਸ਼ੁਕਰ ਕਰਨਾ ਚਾਹੀਦਾ ਵੀ ਚਲੋ ਕਮ ਸੇ ਕਮ ਇੰਨੇ ਬੰਦੇ ਤਾਂ ਹਨ। ਤੋ ਇਸ ਕਰਕੇ ਹਰ ਇੱਕ ਗੱਲ ਨੂੰ ਨਿਰਾਸ਼ਾਵਾਦੀ ਲੈਣਾ, ਸਾਡੇ ਵਿੱਚ ਬੜੀ ਇੱਕ ਅਜੀਬ ਜਿਹੀ ਗੱਲ ਚੱਲੀ ਹੋਈ ਹੈ ਕਿ ਅਸੀਂ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਜ਼ਿਆਦਾ ਕਰਦੇ ਹਾਂ, ਨਿਰਾਸ਼ਾਵਾਦੀ ਜ਼ਿਆਦਾ ਹੋ ਜਾਂਦੇ ਹਾਂ। ਮੈਂ ਤੁਹਾਨੂੰ ਫੇਰ ਕਹਿ ਦੇਵਾਂ ਵੀ ਗਧਿਆਂ ਅਤੇ ਘੋੜਿਆਂ ਦੇ ਵਿੱਚ ਫਰਕ ਹੁੰਦਾ ਹੈ, ਅਤੇ ਘੋੜਾ ਇੱਕ, ਗਧੇ ਸੌ, ਇਹੀ ਹਾਲ ਲੋਕਤੰਤਰ ਦਾ ਹੁੰਦਾ। ਸੋ ਇਸ ਕਰਕੇ ਜੇਕਰ ਕੋਈ ਚੰਗਾ ਲੀਡਰ ਹਾਰ ਜਾਂਦਾ, ਬਹੁਤਾ ਨਿਰਾਸ਼ ਨਾ ਹੋਇਆ ਕਰੋ। ਚੰਗੇ ਬੰਦਿਆਂ ਦੀ ਗਿਣਤੀ, ਸੱਚ ਦੇ ਨਾਲ ਖੜ੍ਹਨ ਵਾਲਿਆਂ ਦੀ ਗਿਣਤੀ ਹਮੇਸ਼ਾ ਘੱਟ ਹੀ ਹੁੰਦੀ ਹੈ। ਸੋ ਇਸ ਕਰਕੇ ਇਹ ਨਿਰਾਸ਼ ਹੋਣ ਵਾਲੀ ਗੱਲ ਨਹੀਂ। ਜੇਕਰ ਪਿਛਲੇ ਸਾਲ ਢਾਈ ਲੱਖ ਵੋਟ ਪਈ ਆ ਬੀਬੀ ਖਾਲੜਾ ਨੂੰ, ਇਸ ਵਾਰ ਮੰਨ ਲਓ ਤਿੰਨ ਲੱਖ ਪੈ ਜਾਂਦੀ ਹੈ, ਤਾਂ ਸਾਨੂੰ ਖੁਸ਼ ਹੋਣਾ ਚਾਹੀਦਾ ਵੀ ਯਾਰ ਚਲੋ ਕੁਛ ਚੰਗੇ ਲੋਕ ਹੋਰ ਵਧੇ। ਫਰੀਦਕੋਟ ਸੀਟ 'ਤੇ ਲਾ ਲਓ, ਹੋਰ ਕਿਤੇ ਲਾ ਲਓ, ਕਿਉਂਕਿ ਜਿਹੜੇ ਇਹ ਕਰਪਟ ਲੀਡਰ ਨੇ ਨਾ, ਇਹ ਲੋਕਾਂ ਨੂੰ ਪੈਸਾ ਦਿੰਦੇ ਨੇ ਅਤੇ ਪੈਸਾ ਪੈਸੇ ਨਾਲ ਵੋਟਾਂ ਖਰੀਦੀਆਂ ਜਾਂਦੀਆਂ ਨੇ, ਪੈਸੇ ਨਾਲ ਵੋਟਾਂ ਖਰੀਦ ਕੇ ਪਵਾਈਆਂ ਜਾਂਦੀਆਂ ਨੇ, ਤਾਂ ਫਿਰ ਜਿੱਤ ਜਾਂਦੇ ਨੇ ਇਹ ਲੋਕ। ਸੋ ਇਸ ਕਰਕੇ ਕੂੜ ਰਾਜਾ ਬਣਿਆ ਹੋਇਆ, ਪਰ ਸਾਨੂੰ ਫਿਰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਸੱਚੇ ਤਾਂ ਹਨ ਨਾ, ਸੱਚ ਧਰਤੀ ਤੋਂ ਖਤਮ ਥੋੜ੍ਹੀ ਹੋਇਆ, ਅਤੇ ਅਖੀਰ ਨੂੰ ਇੱਕ ਦਿਨ ਸੱਚ ਨੇ ਜ਼ਰੂਰ ਜਿੱਤਣਾ, ਅਖੀਰ ਨੂੰ ਜਿੱਤ ਸੱਚ ਦੀ ਹੀ ਹੋਣੀ ਹੈ। ਸੋ ਇਸ ਕਰਕੇ ਨਿਰਾਸ਼ਾ ਨਾ ਲਿਆ ਕਰੋ। ਜਿੰਨੀਆਂ ਵੀ ਹਨ, ਜਿੰਨੇ ਵੀ ਸੰਗਤ ਸਨਮਾਨ ਕਰਦੀ ਹੈ ਸਿੰਘਾਂ ਦਾ, ਜਿੰਨੀ ਵੀ ਸੰਗਤ ਵੋਟ ਪਾਉਂਦੀ ਹੈ, ਸਨਮਾਨਯੋਗ ਹੈ, ਅਤੇ ਜਿਹੜੇ ਨਹੀਂ ਪਾਉਂਦੇ ਉਹਨਾਂ ਨੂੰ ਵੀ ਪਰਮਾਤਮਾ ਕਰੇ ਕਦੇ ਅਕਲ ਆ ਜਾਵੇ, ਪੰਥ ਲਈ ਸੁਚੇਤਪਣਾ ਉਹਨਾਂ ਦੇ ਵਿੱਚ ਪੈਦਾ ਹੋ ਜਾਵੇ। ਸੋ ਇਸ ਕਰਕੇ ਮੇਰੀ ਉਹਨਾਂ ਲੋਕਾਂ ਨੂੰ ਇਹ ਖਾਸ ਕਰਕੇ ਸਾਡੇ ਵਰਗੇ ਕਈ ਨੌਜਵਾਨ ਨਿਰਾਸ਼ ਹੋ ਜਾਂਦੇ ਨੇ, ਵੀ ਨਿਰਾਸ਼ ਨਾ ਹੋਵੋ, ਇੱਕ ਦਿਨ ਪਰਮਾਤਮਾ ਕਿਰਪਾ ਕਰੂ ਅਤੇ ਸੱਚ ਦੀ ਜਿੱਤ ਜ਼ਰੂਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।